ਤੇ ਸਾਡੇ ਜੋ ਸੁਭਾਅ ਦਾ ਨਿਆਣਿਆਂ ਵਾਲਾ ਹੀ ਆ, ਸਾਡੇ ਨਾਲ ਨਹੀਂ ਉਹਦਾ ਕਿਤੇ, ਉਹ ਸਾਡਾ ਦੋਹਤਾ ਹੀ ਆ ਤੇ ਦੋਹਤਾ ਰਹਿਣਾ ਉਹਨੇ। ਤੇ ਛੋਟਾ ਹੀ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ। ਰਾਤੀਂ ਮੈਚ ਅਸਾਂ ਤੇ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ। ਜੀ। ਅਸੀਂ ਕਿਹਾ ਸਾਡਾ ਬੀਪੀ ਵਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ। ਜੀ। ਅਸੀਂ ਤੇ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ।
T20 cricket world cup 'ਚ ਭਾਰਤ ਦੀ ਟੀਮ ਨੇ ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ ਵਿਸ਼ਵ ਚੈਂਪੀਅਨ ਦਾ ਰੁਤਬਾ ਹਾਸਲ ਕੀਤਾ ਹੈ। ਜ਼ਬਰਦਸਤ ਮੁਕਾਬਲੇ ਤੋਂ ਬਾਅਦ ਭਾਰਤ ਨੇ T20 ਦਾ ਵਿਸ਼ਵ ਵਿਜੇਤਾ ਕੱਪ ਹਾਸਲ ਕਰ ਲਿਆ ਹੈ ਅਤੇ ਇਸ ਵਿੱਚ ਭਾਰਤ ਦੇ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਦੀ ਮਹੱਤਵਪੂਰਨ ਭੂਮਿਕਾ ਰਹੀ ਹੈ। ਅਰਸ਼ਦੀਪ ਦੀ ਕਾਮਯਾਬੀ ਲਈ ਜਿੱਥੇ ਪੂਰੇ ਦੇਸ਼ ਅਤੇ ਪੰਜਾਬ ਦੇ ਲੋਕ ਉਹਨਾਂ ਤੇ ਮਾਣ ਕਰ ਰਹੇ ਨੇ, ਉੱਥੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਰੰਗੜ ਨੰਗਲ ਦੇ ਰਹਿਣ ਵਾਲਾ ਉਸ ਦਾ ਨਾਨਕਾ ਪਰਿਵਾਰ ਫੁੱਲਿਆ ਨਹੀਂ ਸਮਾ ਰਿਹਾ। ਪਰਿਵਾਰ ਵਿੱਚ ਬੇਹੱਦ ਖੁਸ਼ੀ ਦਾ ਮਾਹੌਲ ਹੈ।
ਪੂਰਾ ਲੱਡੂ ਮਾਮੀ ਦੇ ਮੂੰਹ ਚ ਪਾਓ, ਸਭ ਤੋਂ ਵਧਾਈ ਮਾਮੀ ਨੂੰ।
ਵੀ ਬਹੁਤ ਵਧੀਆ, ਬੜਾ ਮਾਣ ਆ ਆਪਣੇ ਮੁੰਡੇ ਤੇ ਜੀ।
ਸਹੀ ਗੱਲ ਆ ਜੀ।
ਸਾਰਿਆਂ ਨੂੰ ਖਵਾਉਂਗੀ ਮੈਂ। ਮੇਰਾ ਦੇ ਦੇ ਸਾਰਾ ਹੀ, ਆਪੇ ਖਾਣਾ। ਲਓ ਜੀ, ਖਾਓ। ਫੜੋ, ਫੜੋ, ਫੜੀ ਚਲੋ, ਫੜੀ ਚਲੋ, ਖਾਓ। Thank you. ਆ ਲੈ, ਆ ਲੈ ਮੇਰੀ ਉਹਦੀ ਭੈਣ, ਲੱਡੂ ਖਾ ਲਾ।
ਤੇ ਅਰਸ਼ਦੀਪ ਦੇ ਨਾਨਾ ਜੋਗਿੰਦਰ ਸਿੰਘ ਨੇ ਦੱਸਿਆ ਹੈ ਕਿ ਮੈਚ ਦੇ ਆਖਰੀ ਓਵਰਾਂ ਵਿੱਚ ਉਹਨਾਂ ਦੇ ਦਿਲ ਦੀਆਂ ਧੜਕਣਾਂ ਵੱਧ ਗਈਆਂ, ਜਦੋਂ ਸਾਊਥ ਅਫਰੀਕਾ ਦੀ ਟੀਮ ਨੂੰ ਜਿੱਤਣ ਲਈ ਮਹਿਜ 30 ਸਕੋਰ ਲੋੜੀਂਦੇ ਸਨ ਤਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ। ਉਹ ਮੈਚ ਨੂੰ ਹਾਰਿਆ ਹੋਇਆ ਸਮਝ ਕੇ ਸੌਣ ਲਈ ਚਲੇ ਗਏ, ਪਰ ਆਖਿਰਕਾਰ ਜਦੋਂ ਉਹਨਾਂ ਨੂੰ ਦੱਸਿਆ ਗਿਆ ਕਿ ਭਾਰਤ ਜਿੱਤ ਗਿਆ ਹੈ, ਤਾਂ ਉਹਨਾਂ ਵੱਲੋਂ ਦੇਰ ਰਾਤ ਤੱਕ ਇਸ ਜਿੱਤ ਦਾ ਜਸ਼ਨ ਮਨਾਇਆ ਗਿਆ।
ਸਰਦਾਰ ਜੋਗਿੰਦਰ ਸਿੰਘ ਜੀ, ਅਰਸ਼ਦੀਪ ਸਾਡੇ ਦੋਹਤੇ ਆ ਜੀ। ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ। ਸਾਡੇ ਵਾਸਤੇ ਨਹੀਂ, ਉਹਨਾਂ ਇੰਡੀਆ ਵਾਸਤੇ ਕੀਤਾ ਵਾ। ਸਾਡੇ ਜੋ ਸੁਭਾਅ ਦਾ ਨਿਆਣਿਆਂ ਵਾਲਾ ਹੀ ਆ, ਸਾਡੇ ਨਾਲ ਨਹੀਂ ਉਹਦਾ ਕਿਤੇ, ਉਹ ਸਾਡਾ ਦੋਹਤਾ ਹੀ ਆ ਤੇ ਦੋਹਤਾ ਰਹਿਣਾ ਉਹਨੇ। ਜੀ। ਤੇ ਛੋਟਾ ਹੀ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ। ਜੀ। ਹਾਂਜੀ, ਹਾਂਜੀ, ਭਾਵੇਂ ਉਹ ਕਿੰਨਾ ਸਟਾਰ ਤਗੜਾ ਨਾ, ਸਾਡੇ ਵਾਸਤੇ ਛੋਟਾ ਬੱਚਾ। ਬਹੁਤ ਬਹੁਤ ਵਧਾਈਆਂ, ਸਵੇਰ ਦੀਆਂ ਵਧਾਈਆਂ ਮਿਲਣ ਡਈਆਂ, ਬਹੁਤ ਜ਼ਿਆਦੀਆਂ। ਅਸੀਂ ਸਕੂਲੇ ਚਲੇ ਜਾਂਦੇ ਸੀ ਗਰਾਊਂਡ ਦੇ ਵਿੱਚ, ਉਹਨੇ ਆਖਣਾ, "ਆਓ ਪਾਪਾ ਜੀ ਮੇਰੇ ਨਾਲ ਚੱਲੋ, ਉੱਥੇ ਮੁੰਡਿਆਂ ਨਾਲ ਮੈਨੂੰ ਖਿਡਾ ਕੇ ਆਓ।" ਮੈਂ ਉੱਥੇ ਆਖਣਾ, "ਯਾਰ ਇਹਨੂੰ ਨਾਲ ਖਿਡਾਇਓ ਘੜੀ ਕੁ।" ਉੱਥੇ ਖੇਡ ਕੇ ਜਾਣਾ। ਇੱਥੇ ਬਹੁਤ ਮੁੰਡੇ ਵਾਕਫ ਆ, ਇੱਥੇ ਬਹੁਤ ਸਾਨੂੰ ਹੁਣ ਪੁੱਛਦੇ ਰਹਿੰਦੇ ਵੀ ਅਰਸ਼ਦੀਪ ਕਦੋਂ ਕੁ ਆਇਆ, ਕਦੋਂ ਕੁ ਉਹਨੇ ਆਉਣਾ। ਅਸੀਂ ਕਹਿੰਦੇ ਵੀ ਹੁਣ ਨਹੀਂ ਟਾਈਮ ਲੱਗਦਾ, ਹੁਣ ਬਿਜ਼ੀ ਚੱਲ ਰਿਹਾ। ਜੀ। ਰਾਤੀਂ ਮੈਚ ਅਸਾਂ ਤੇ ਵੇਖਿਆ ਨਹੀਂ ਜੀ, ਦੋ ਓਵਰ ਛੱਡ ਦਿੱਤੇ। ਜੀ। ਅਸੀਂ ਕਿਹਾ ਸਾਡਾ ਬੀਪੀ ਵਧ ਗਿਆ, ਮੁੜ ਕੇ ਫਿਰ ਜੱਬ ਨੂੰ ਰਾਤ ਫੜੇ ਫਿਰਾਂਗੇ। ਜੀ। ਅਸੀਂ ਤੇ ਪੁੱਛਦੇ ਰਹੇ ਆਪਣੇ ਬੇਟੇ ਨੂੰ ਵੀ ਹਾਂ ਕੀ ਬਣਿਆ, ਕੀ ਬਣਿਆ। ਜੀ। ਉਹ ਇੱਕ ਰਾਂ ਦਾ ਬਰਾਬਰ ਜੇ ਜਾਣ ਡਏ ਆ। ਮੈਂ ਕਿਹਾ ਵੀ ਹੱਦ ਹੋ ਗਈ, ਚਲੋ ਕੋਈ ਗੱਲ ਨਹੀਂ। ਫਿਰ ਮੁੜ ਕੇ ਜਾ ਕੇ ਮੈਨੂੰ ਦੱਸਿਆ ਤਾਂ ਵੀ ਇੰਡੀਆ ਨੇ ਮੈਚ ਜਿੱਤ ਲਿਆ। ਮੈਂ ਕਿਹਾ ਬਹੁਤ ਵਧੀਆ ਹੋਇਆ, ਚਲੋ ਮੁੜ ਕੇ ਨੀਂਦ ਵਧੀਆ ਆ ਗਈ। ਮੈਂ ਕਿਹਾ ਚਲੋ ਬੜੀ ਵਧੀਆ। ਆਉਂਦੀ ਨਹੀਂ ਸੀ ਤੇ ਪਹਿਲਾਂ ਡਏ ਹਾਂ ਵੀ ਕਿ ਕੀ ਬਣਿਆ, ਵੀ ਜਿੱਤੇ ਜਿੱਤੇ ਹਾਰਨ ਡਏ ਆ। ਜੀ। ਤੇ ਇਸ ਕਰਕੇ ਫਿਰ ਬਹੁਤ ਵਧੀਆ ਹੋਇਆ।
ਮਹਾਰਾਜ ਨੇ ਬੜੀ ਕਿਰਪਾ, ਕਿਰਪਾ ਮਹਾਰਾਜ ਦੀ ਆ।
ਤੇ ਅਰਸ਼ਦੀਪ ਦੇ ਨਾਨਕੇ ਪਰਿਵਾਰ ਮੁਤਾਬਕ ਅਰਸ਼ਦੀਪ ਸਿੰਘ ਇੱਕ ਬਿਹਤਰੀਨ ਖਿਡਾਰੀ ਹੋਣ ਦੇ ਨਾਲ ਨਾਲ ਬਹੁਤ ਹੀ ਚੰਗੇ ਸੁਭਾਅ ਦਾ ਮਾਲਕ ਹੈ। ਉਹ ਬੇਹੱਦ ਹਸਮੁਖ ਸੁਭਾਅ ਵਾਲਾ ਅਤੇ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਹੈ। ਨਾਨਕਾ ਪਰਿਵਾਰ ਮੁਤਾਬਕ ਅਰਸ਼ਦੀਪ ਸਿੰਘ ਜਦੋਂ ਵੀ ਆਪਣੇ ਨਾਨਕੇ ਪਿੰਡ ਆਉਂਦਾ ਹੈ ਤਾਂ ਉਹ ਪਿੰਡ ਦੇ ਮੁੰਡਿਆਂ ਨਾਲ ਕ੍ਰਿਕਟ ਜ਼ਰੂਰ ਖੇਡਦਾ ਹੈ।
ਮੇਰਾ ਨਾਂ ਕਿਰਨਦੀਪ ਹੈ। ਮੈਂ ਅਰਸ਼ ਦੀ ਮਾਮੀ ਹਾਂ। ਅਰਸ਼ ਮੇਰਾ ਦੋਹਤਾ ਹੈ ਤੇ ਅਰਸ਼ ਬਹੁਤ ਵਧੀਆ, ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ, ਇੰਡੀਆ ਜਿੱਤਿਆ, ਇੰਡੀਆ ਦੀ ਝੋਲੀ ਟਰੋਫੀ ਪਾਈ ਆ। ਵਾਹਿਗੁਰੂ ਦੀ ਬੜੀ ਕਿਰਪਾ, ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਹੈ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ। ਹਾਂਜੀ, ਇੱਕ ਇਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਸਿੰਘ is king. ਤੇ ਸਹੀ ਗੱਲ, ਵਾਹਿਗੁਰੂ ਤੇ ਸਦਾ ਕਿਰਪਾ ਰੱਖੇ, ਉਹ ਸਿੱਖੀ ਸਰੂਪ ਆ ਤੇ ਸਦਾ ਉਹ ਇਸ ਤਰ੍ਹਾਂ ਹੀ ਰਵੇ, ਚੜ੍ਹਦੀ ਕਲਾ 'ਚ ਰਵੇ। ਜਦੋਂ ਸਾਡੇ ਕੋਲ ਆਉਂਦਾ, ਉਹਦਾ ਸੁਭਾਅ ਬਹੁਤ ਵਧੀਆ, ਸਭ ਨੂੰ ਹਾਸਾ ਮਜ਼ਾਕ, ਖੁਸ਼ ਹੋ ਕੇ ਮਿਲਣਾ। ਇਹ ਨਹੀਂ ਕਰਨਾ ਵੀ ਤੁਸੀਂ ਦੇਖੋ ਅੱਜ ਉਹ ਇੰਡੀਆ ਟੀਮ 'ਚ ਖੇਲ ਰਿਹਾ, ਅਗਰ ਇੱਥੇ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ, ਤੁਹਾਨੂੰ ਨਹੀਂ ਪਤਾ ਲੱਗੇਗਾ ਵੀ ਉਹ ਇੰਡੀਆ ਟੀਮ 'ਚ ਖੇਲਦਾ, ਇੰਨਾ ਵੱਡਾ ਖਿਡਾਰੀ ਆ। ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ, ਬੜਾ ਮਾਣ ਮਹਿਸੂਸ ਹੁੰਦਾ। ਜਾਈਦਾ ਸਕੂਲ ਜਾਈਦਾ, ਸਕੂਲ ਜਦੋਂ ਜਾਈਦਾ ਬੱਚੇ ਆਉਂਦੇ ਨੇ, ਮੈਡਮ ਤੁਹਾਡੇ ਬੇਟੇ ਨੇ ਅੱਜ ਏਦਾਂ ਕੀਤਾ, ਮੈਡਮ ਤੁਹਾਡੇ ਬੇਟੇ ਨੇ ਏਦਾਂ ਖੇਲਿਆ, ਬੜਾ ਚੰਗਾ ਲੱਗਦਾ। ਹੁਣ ਜਿਵੇਂ ਸਾਡੀਆਂ ਸਕੂਲ ਗੇਮ ਸਟਾਰਟ ਹੋ ਜਾਣੀਆਂ ਨੇ, ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉੱਥੇ ਡੀਪੀ, ਪੀਟੀਜ਼, ਲੈਕਚਰਸ ਇਕੱਠੇ ਹੋਣੇ, ਸਾਰਿਆਂ ਨੇ ਵਧਾਈਆਂ ਦੇਣੀਆਂ, ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨਾ, ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰੇ ਤੋਂ ਵਧਾਈਆਂ ਮਿਲਦੀਆਂ ਨੇ। ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ, ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ, ਸਦਾ ਤਰੱਕੀਆਂ ਬਖਸ਼ੇ, ਅਸੀਂ ਲੱਡੂ ਵੰਡਦੇ ਰਹੀਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਮੈਂ ਅਰਸ਼ਦੀਪ ਦਾ ਮਾਮਾ। ਤੇ ਅਰਸ਼ਦੀਪ ਨੇ ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ। ਬੜਾ ਪੰਜਾਬ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ, ਸਿੱਖ ਜਗਤ ਦੇ ਵਿੱਚ, ਸਾਰਿਆਂ ਦੇ ਵਿੱਚ ਨਾਮ ਰੋਸ਼ਨ ਕੀਤਾ ਉਹਨੇ। ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ਕ੍ਰਿਕਟ ਦੇ ਵੱਲ। ਉਹਨੇ ਸ਼ੁਰੂ ਤੋਂ ਹੀ ਆਪਣਾ ਕ੍ਰਿਕਟ ਨੂੰ ਇੱਕ ਜਨੂੰਨ ਦੀ ਤਰ੍ਹਾਂ ਲਿਆ ਤੇ ਅੱਜ ਜਿਸ ਮੁਕਾਮ ਤੇ ਪਹੁੰਚਿਆ, ਉਸ ਜਨੂੰਨ ਦਾ ਹੀ ਨਤੀਜਾ ਹੈ ਕਿ ਉਹ ਉਸ ਮੁਕਾਮ ਤੇ ਪਹੁੰਚ ਸਕਿਆ। ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਫਸਵਾਂ ਸੀ। ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ, ਵਿਕਟ ਟੂ ਵਿਕਟ ਬੋਲਿੰਗ ਹੋਣ ਡਈ ਸੀ ਅਰਸ਼ਦੀਪ ਦੀ। ਬਾਕੀ ਰੋਹਿਤ ਸ਼ਰਮਾ ਵੱਲੋਂ ਉਹਨੂੰ ਬਹੁਤ ਸਪੋਰਟ ਸੀ ਕਿ ਹਾਂ, ਗੁੱਡ ਬੋਲਿੰਗ ਕਰਨ, ਤੇ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ। ਸਾਨੂੰ ਮਾਣ ਆ, ਸਾਡੇ ਭਣੇਵੇਂ ਤੇ ਸਾਨੂੰ ਮਾਣ ਆ। ਗੁਰਦਾਸਪੁਰ ਨੂੰ, ਬਟਾਲੇ ਨੂੰ, ਪੰਜਾਬ ਨੂੰ, ਸਾਰੇ ਇੰਡੀਆ ਨੂੰ ਕੀ ਸਾਰੀ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਫੋਲੋਇੰਗ ਆ ਜਾਂ ਜਿੰਨੇ ਵੀ ਉਹਦੇ ਸ਼ੁਭ ਚਿੰਤਕ ਆ, ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂ ਦੇ ਕਰਕੇ ਹੀ ਆ। ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਬਹੁਤ ਸਾਰੀਆਂ ਦੁਆਵਾਂ ਉਹਦੇ ਨਾਲ ਸੀ, ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ। ਬਹੁਤ ਮਿਹਨਤ ਕੀਤੀ ਹੈ ਬੱਚੇ ਨੇ, ਸਾਡੀਆਂ ਅੱਖਾਂ ਦੇ ਸਾਹਮਣੇ, ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ। ਅਸੀਂ ਦੇਖਿਆ ਵਾ ਵੀ ਹਾਂ, ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਜਿਸ ਮੁਕਾਮ ਤੇ ਪਹੁੰਚਿਆ ਵਾ। ਕਾਮਯਾਬੀ ਦੇਖਣੀ, ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ।
ਪਰ ਕਾਮਯਾਬ ਪਹੁੰਚਣ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ, ਉਹ ਉਹੀ ਜਾਣ ਸਕਦੇ ਜਿਹੜੇ ਉਹਦੇ ਕਰੀਬੀ, ਉਹਦੇ ਕੋਲ। ਜਿਸ ਤਰ੍ਹਾਂ ਕਿ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਣ, ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ, ਸਿੰਘ is king, ਸਰਦਾਰ ਹੈ ਤੋ ਅਸਰਦਾਰ ਹੈ। ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾ ਕੇ ਰੱਖੀ।
ਤੇ ਅਰਸ਼ਦੀਪ ਸਿੰਘ ਵਰਲਡ ਕੱਪ 'ਚ ਕੁੱਲ 17 ਵਿਕਟਾਂ ਲੈ ਕੇ ਸਭ ਤੋਂ ਜ਼ਿਆਦਾ ਵਿਕਟਾਂ ਲੈਣ ਵਾਲਾ ਖਿਡਾਰੀ ਬਣਿਆ ਹੈ। ਉੱਥੇ ਹੀ ਫਾਈਨਲ ਮੈਚ ਵੀ ਅਰਸ਼ਦੀਪ ਨੇ ਦੋ ਮਹੱਤਵਪੂਰਨ ਵਿਕਟਾਂ ਹਾਸਲ ਕੀਤੀਆਂ ਅਤੇ ਭਾਰਤ ਨੂੰ ਜਿੱਤ ਦਿਵਾਉਣ 'ਚ ਅਹਿਮ ਭੂਮਿਕਾ ਨਿਭਾਈ। ਅਰਸ਼ ਨੇ ਵਿਰੋਧੀ ਟੀਮ ਸਾਊਥ ਅਫਰੀਕਾ ਦੇ ਕਪਤਾਨ ਐਡਮ ਮਾਰਕਰਮ ਅਤੇ ਕੁਇੰਟਨ ਡੀ ਕਾਕ ਨੂੰ ਆਊਟ ਕੀਤਾ। ਦੋਵੇਂ ਵਿਕਟਾਂ ਮੈਚ ਦੇ ਉਸ ਸਮੇਂ ਆਈਆਂ ਜਦੋਂ ਟੀਮ ਨੂੰ ਜਿੱਤਣ ਲਈ ਇਹਨਾਂ ਵਿਕਟਾਂ ਦੀ ਬੇਹੱਦ ਲੋੜ ਸੀ। ਤਾਂ ਕਹਿ ਸਕਦੇ ਹਾਂ ਕਿ ਜਸਪ੍ਰੀਤ ਬੁਮਰਾਹ ਦੇ ਨਾਲ-ਨਾਲ ਅਰਸ਼ਦੀਪ ਸਿੰਘ ਨੇ ਵੀ ਟੀਮ ਅਤੇ ਦੇਸ਼ ਲਈ ਬੇਹੱਦ ਬਿਹਤਰੀਨ ਖੇਡ ਦਾ ਪ੍ਰਦਰਸ਼ਨ ਕੀਤਾ, ਜਿਸ ਤੇ ਪੂਰੇ ਪੰਜਾਬ ਨੂੰ ਮਾਣ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.